ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Sarwan Singh Chahal Jamshedpur ਤੋਂ। ਆਪਾਂ ਵੇਖਦੇ ਆ ਕਿ ਜਿਹੜੇ ਲੰਗਰ ਸੜਕਾਂ ਤੇ ਲਾਏ ਜਾਂਦੇ ਆ ਜਾਂ ਕਿਤੇ ਗਰਾਊਂਡਾਂ 'ਚ ਲਾਏ ਜਾਂਦੇ ਆ, ਉੱਥੇ ਕਈ ਜਾਨਵਰ ਵੀ ਆ ਜਾਂਦੇ ਆ, ਕੁੱਤੇ, ਗਾਈਆਂ ਜਾਂ ਹੋਰ ਵੀ। ਵੇਖਿਆ ਜਾਂਦਾ ਵਾ ਕਿ ਉਹਨਾਂ ਨੂੰ ਭਜਾ ਦਿੱਤਾ ਜਾਂਦਾ। ਕਿਉਂ ਭਜਾ ਦਿੱਤਾ ਜਾਂਦਾ? ਕਿ ਉਹ ਸੰਗਤ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਹੁੰਦੇ ਉਹ ਵੀ ਭੁੱਖੇ ਆ, ਉਹਨਾਂ ਦਾ ਵੀ ਉਹ ਖੁਸ਼ਬੂ ਸੁੰਘ ਕੇ ਆ ਜਾਂਦੇ ਆ ਕਿ ਅਸੀਂ ਅੱਜ ਢਿੱਡ ਭਰ ਕੇ ਖਾਵਾਂਗੇ, ਪਰ ਕਈ ਲੋਕ ਉਹਨਾਂ ਨੂੰ ਭਜਾ ਦਿੰਦੇ ਆ। ਗੱਲ ਤੇ ਉਹੀ ਹੋ ਗਈ ਕਿ ਭੁੱਖੇ ਨੂੰ ਨਹੀਂ ਖਵਾਲਣਾ, ਰੱਜਿਆਂ ਨੂੰ ਖਵਾਲਣਾ। ਜਿਹੜੇ ਰੱਜੇ ਆ, ਜਿਨ੍ਹਾਂ ਨੂੰ ਵਾਹਿਗੁਰੂ ਨੇ ਸਭ ਕੁਝ ਦਿੱਤਾ ਵਾ। ਮੈਂ ਇਹ ਨਹੀਂ ਕਹਿੰਦਾ ਕਿ ਉਹਨਾਂ ਵਾਸਤੇ ਲੰਗਰ ਨਹੀਂ ਹੋਣਾ ਚਾਹੀਦਾ, ਲੰਗਰ ਸਾਰਿਆਂ ਵਾਸਤੇ ਹੋਣਾ ਚਾਹੀਦਾ, ਪਰ ਸਾਨੂੰ ਜਾਨਵਰਾਂ ਦਾ ਵੀ ਧਿਆਨ ਰੱਖਣਾ ਚਾਹੀਦਾ। ਇਹ ਵੀ ਰੱਬ ਦੇ ਜੀਅ ਆ, ਇਹਨਾਂ ਨੂੰ ਉੱਥੇ ਭੁੱਖ ਲੈ ਕੇ ਆਉਂਦੀ ਆ, ਇਹਨਾਂ ਵਾਸਤੇ ਵੀ ਕੋਈ ਵਿਵਸਥਾ ਹੋਣੀ ਚਾਹੀਦੀ ਆ। ਭਾਵੇਂ ਵੱਖਰੀ ਕਰ ਲਓ, ਉੱਥੇ ਨਾ ਕਰੋ, ਸਾਈਡ ਤੇ ਉਹਨਾਂ ਦਾ ਵੀ ਢਿੱਡ ਭਰਿਆ ਜਾਵੇ, ਉਹਨਾਂ ਨੂੰ ਵੀ ਪਾਣੀ ਪਿਆਲਿਆ ਜਾਵੇ। ਅਸੀਂ ਸਿੱਖ ਹਾਂ, ਅਸੀਂ ਅਦਰ ਲੋਕਾਂ ਵਾਂਗੂ ਇਹ ਤਾਂ ਨਹੀਂ ਗਾ ਕਿ ਗਾਈ ਦਾ ਦੁੱਧ ਚੋ ਲਿਆ ਤੇ ਸੜਕਾਂ ਤੇ ਛੱਡਤੀ, ਉਹ ਰੂੜੀਆਂ ਤੇ ਤੁਰੀ ਫਿਰੇ। ਅਸੀਂ ਸਿੱਖ ਆ, ਅਸੀਂ ਕਿਸੇ ਨੂੰ ਭੁੱਖਾ ਵੇਖ ਕੇ ਬਰਦਾਸ਼ਤ ਨਹੀਂ ਕਰਦੇ। ਤੇ ਜਾਨਵਰਾਂ ਨਾਲ ਵੀ ਕੁਛ ਇਹੋ ਜਿਹਾ ਆਪਾਂ ਰਾਹ ਸੋਚੀਏ, ਜਿਹੜੇ ਕੁੱਤੇ, ਗਾਈਆਂ ਜਾਂ ਹੋਰ ਵੀ ਜੋ ਸੜਕਾਂ ਤੇ ਤੁਰੇ ਫਿਰਦੇ ਆ, ਇਹਨਾਂ ਵਾਸਤੇ ਵੀ ਕੋਈ ਰਾਹ ਬਣੇ, ਇਹਨਾਂ ਦਾ ਵੀ ਢਿੱਡ ਭਰੇ। ਬਸ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।